ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ ਝੋਨੇ ਦੇ ਵਿੱਚ ਚਿੱਟੀ ਫਟਕੜੀ ਵਰਤਣ ਦੇ ਆਪਾਂ ਨੂੰ ਕੀ ਕੀ ਬੈਨੀਫਿਟ ਵੇਖਣ ਨੂੰ ਮਿਲਦੇ ਨੇ, ਕਿਵੇਂ ਤੁਸੀਂ ਆਪਣੇ ਹਜ਼ਾਰਾਂ ਰੁਪਏ ਦਾ ਫਾਇਦਾ ਕਰ ਸਕਦੇ ਹੋ ਝੋਨੇ ਦੇ ਵਿੱਚ ਚਿੱਟੀ ਫਟਕੜੀ ਦੀ ਵਰਤੋਂ ਕਰਕੇ, ਕਿੰਨੇ ਕੁ ਦਿਨਾਂ ਤੱਕ ਆਪਾਂ ਨੂੰ ਝੋਨੇ ਦੇ ਵਿੱਚ ਚਿੱਟੀ ਫਟਕੜੀ ਪਾਉਣੀ ਚਾਹੀਦੀ ਏ, ਕਿੰਨੀ ਮਾਤਰਾ ਦੇ ਵਿੱਚ ਪਾਉਣੀ ਚਾਹੀਦੀ ਏ। ਬਿਲਕੁਲ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਸਮਝਾਉਂਗਾ ਕਿ ਕਿਹੜੇ ਤਰੀਕੇ ਦੇ ਨਾਲ ਆਪਣਾ ਫਾਇਦਾ ਕਰਦੀ ਏ ਚਿੱਟੀ ਫਟਕੜੀ ਜੇਕਰ ਇਹਦੀ ਵਰਤੋਂ ਆਪਾਂ ਝੋਨੇ ਦੀ ਫਸਲ ਦੇ ਵਿੱਚ ਕਰਦੇ ਹਾਂ। ਸੋ ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਐਂਡ ਤੱਕ ਵੇਖਿਓ। ਚੈਨਲ ਤੇ ਜੇਕਰ ਨਵੇਂ ਆਏ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਕੇ ਨਾਲ ਬੈਲ ਦਬਾ ਲਓ ਤਾਂ ਜੋ ਹੋਰ ਖੇਤੀਬਾੜੀ ਦੇ ਨਾਲ ਰਿਲੇਟਡ ਜਿੰਨੀਆਂ ਵੀ ਵੀਡੀਓ ਨੇ ਉਹ ਬਿਲਕੁਲ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਦੋਸਤੋ, ਆਪਣਾ ਫਾਰਮਿੰਗ ਕਿੱਤਾ ਐਗਰੀਕਲਚਰਲ ਇੱਕ ਇਦਾਂ ਦਾ ਕਿੱਤਾ ਹੈ ਜਿਹਦੇ ਵਿੱਚੋਂ ਆਪਾਂ ਦਰਜਨਾਂ ਦੀ ਗਿਣਤੀ ਦੇ ਵਿੱਚ ਇੱਕ ਸੀਜ਼ਨ ਦੇ ਵਿੱਚ ਤਜਰਬੇ ਕਰਕੇ ਉਹਨਾਂ ਨੂੰ ਪਾਸ ਫੇਲ ਕਰਕੇ ਉਹਨਾਂ ਦੇ ਵਿੱਚੋਂ ਕੁਝ ਨਵਾਂ ਸਿੱਖ ਸਕਦੇ ਹਾਂ ਤੇ ਆਪਣੀ ਖੇਤੀ ਨੂੰ ਆਸਾਨ ਕਰ ਸਕਦੇ ਹਾਂ। ਬਿਲਕੁਲ ਇਸੇ ਤਰ੍ਹਾਂ ਜੇਕਰ ਆਪਾਂ ਚਿੱਟੀ ਫਟਕੜੀ ਦੀ ਗੱਲ ਕਰਦੇ ਹਾਂ ਤਾਂ ਇਹਦੇ ਇੰਨੇ ਕੁ ਜ਼ਿਆਦਾ ਫਾਇਦੇ ਨੇ, ਹੋ ਸਕਦਾ ਤੁਹਾਨੂੰ ਯਕੀਨ ਨਾ ਹੋਵੇ, ਪਰ ਚਿੱਟੀ ਫਟਕੜੀ ਨੂੰ ਝੋਨੇ ਦੇ ਵਿੱਚ ਵਰਤਣ ਦੇ ਨਾਲ ਤੁਹਾਡੇ ਬਹੁਤ ਜ਼ਿਆਦਾ ਪੈਸੇ ਜਿਹੜੇ ਬਰਬਾਦ ਹੋਣੇ ਹੁੰਦੇ ਨੇ, ਸਭ ਤੋਂ ਪਹਿਲੇ ਨੰਬਰ ਤੇ ਉਹ ਜਿਹੜੀ ਪੈਸਿਆਂ ਦੀ ਬਰਬਾਦੀ ਏ ਉਹ ਘਟ ਜਾਂਦੀ ਏ ਤੇ ਤੁਹਾਡੇ ਝੋਨੇ ਦੇ ਝਾੜ ਦੇ ਵਿੱਚ ਤੁਹਾਨੂੰ ਬੈਨੀਫਿਟ ਵੇਖਣ ਨੂੰ ਮਿਲਦਾ ਏ, ਝੋਨੇ ਦਾ ਝਾੜ ਵੱਧਦਾ ਏ ਜੇਕਰ ਆਪਾਂ ਇਹਦੀ ਵਰਤੋਂ ਸਹੀ ਤਰੀਕੇ ਦੇ ਨਾਲ ਕਰਦੇ ਹਾਂ। ਉਹ ਤਰੀਕਾ ਕਿਹੜਾ ਏ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਕਿ ਇਹਦਾ ਫਾਰਮੂਲਾ ਕੀ ਏ। ਵੇਖੋ, ਕੋਈ ਵੀ ਫਾਰਮੂਲਾ ਭਾਵੇਂ ਦੇਸੀ ਹੋਵੇ ਜਾਂ ਆਪਾਂ ਕੋਈ ਕੈਮੀਕਲ ਫਾਰਮੂਲਾ ਵਰਤਦੇ ਹਾਂ, ਉਹਦੇ ਵਿੱਚ ਆਪਾਂ ਨੂੰ ਉਹਦੀ ਸਾਇੰਸ ਜਿਹੜੀ ਏ ਉਹਨੂੰ ਸਮਝਣ ਦੀ ਜ਼ਰੂਰ ਲੋੜ ਹੁੰਦੀ ਏ ਕਿ ਉਹਦੇ ਪਿੱਛੇ ਕਿਹੜੀ ਸਾਇੰਸ ਕੰਮ ਕਰਦੀ ਏ, ਕਿਹੜੇ ਤਰੀਕੇ ਦੇ ਨਾਲ ਉਹ ਜਿਹੜੀ ਚੀਜ਼ ਹੈ ਆਪਾਂ ਨੂੰ ਬੈਨੀਫਿਟ ਦੇ ਰਹੀ ਏ। ਚਿੱਟੀ ਫਟਕੜੀ ਦਾ ਫਾਰਮੂਲਾ ਏ ਐਲੂਮੀਨੀਅਮ ਪੋਟਾਸ਼ੀਅਮ ਸਲਫੇਟ। ਸਭ ਤੋਂ ਪਹਿਲੇ ਨੰਬਰ ਤੇ ਚਿੱਟੀ ਫਟਕੜੀ ਕਰਦੀ ਕੀ ਏ? ਜਦੋਂ ਇਹਦੀ ਵਰਤੋਂ ਆਪਾਂ ਫਸਲ ਦੇ ਵਿੱਚ ਕਰਦੇ ਹਾਂ, ਆਪਣੀ ਜ਼ਮੀਨ ਦੇ ਵਿੱਚ ਕਰਦੇ ਹਾਂ, ਝੋਨੇ ਦੇ ਵਿੱਚ ਤੁਸੀਂ ਇਹਨੂੰ ਪਾਉਂਦੇ ਹੋ, ਤਾਂ ਇਹ ਤੁਹਾਡੀ ਜ਼ਮੀਨ ਦਾ ਜਿਹੜਾ ਪੀ ਐਚ ਲੈਵਲ ਹੈ ਉਹਨੂੰ ਇੱਕਦਮ ਹੇਠਾਂ ਸੁੱਟ ਦਿੰਦੀ ਏ, ਉਹਨੂੰ ਘਟਾ ਦਿੰਦੀ ਏ। ਅੱਜ ਦੇ ਸਮੇਂ ਦੇ ਵਿੱਚ ਦੋਸਤੋ ਪੰਜਾਬ ਦੀਆਂ ਬਹੁਤਾਤ ਗਿਣਤੀ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦਾ ਪੀ ਐਚ ਲੈਵਲ ਝੋਨੇ ਦੇ ਸੀਜ਼ਨ ਦੇ ਵਿੱਚ ਟੈਂਪਰੇਰੀ ਰੂਪ ਦੇ ਵਿੱਚ ਵਧਿਆ ਹੁੰਦਾ ਹੈ। ਪੀ ਐਚ ਲੈਵਲ ਜਿਹੜਾ ਜ਼ਮੀਨ ਦਾ ਦੋ ਤਰੀਕੇ ਦੇ ਨਾਲ ਵੱਧਦਾ ਹੈ, ਇੱਕ ਸਸਟੇਨੇਬਲ ਪੀ ਐਚ ਲੈਵਲ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਆਪਣੀ ਭਾਸ਼ਾ ਦੇ ਵਿੱਚ, ਦੂਸਰੇ ਨੰਬਰ ਤੇ ਟੈਂਪਰੇਰੀ ਰੂਪ ਦੇ ਵਿੱਚ ਜਿਹੜਾ ਸਿਰਫ ਕੁਝ ਕੁ ਦਿਨਾਂ ਦੇ ਵਾਸਤੇ ਹੀ ਵੱਧਦਾ ਹੈ। ਤੇ ਉਹ ਵੱਧਦਾ ਕਿਉਂ ਹੈ? ਕਿਉਂਕਿ ਆਪਾਂ ਫਾਸਫੋਰਸ ਦੀ ਵਰਤੋਂ ਝੋਨੇ ਦੇ ਵਿੱਚ ਕਰਦੇ ਹਾਂ ਜਾਂ ਫਿਰ ਬਹੁਤਾਤ ਗਿਣਤੀ ਜਿਹੜੇ ਜ਼ਿਮੀਂਦਾਰ ਨੇ ਡੀ ਏ ਪੀ ਪਾ ਦਿੰਦੇ ਨੇ ਕੱਦੂ ਕਰਨ ਲੱਗਿਆਂ, ਜਾਂ ਉਹਦੇ ਤੋਂ ਬਾਅਦ ਦੇ ਵਿੱਚ ਵੀ ਝੋਨੇ ਦੇ ਵਿੱਚ ਡੀ ਏ ਪੀ ਪਾਉਂਦੇ ਨੇ, ਜਾਂ ਫਿਰ ਬਹੁਤਾਤ ਜਿਹੜੀਆਂ ਖਾਦਾਂ ਨੇ ਉਹਨਾਂ ਨੂੰ ਮਿਲਾ ਕੇ ਮਿਕਸ ਕਰਕੇ ਬਹੁਤ ਥੋੜ੍ਹੇ ਥੋੜ੍ਹੇ ਦਿਨਾਂ ਦੇ ਗੈਪ ਦੇ ਵਿੱਚ ਝੋਨੇ ਦੇ ਵਿੱਚ ਪਾ ਦਿੰਦੇ ਨੇ।
ਜਿਹਦੇ ਕਾਰਨ ਜ਼ਮੀਨ ਦਾ ਪੀਐਚ ਲੈਵਲ ਜਿਹੜਾ ਇੱਕਦਮ ਹਾਈ ਹੋ ਜਾਂਦਾ ਹੈ, ਤੁਹਾਡੀ ਜ਼ਮੀਨ ਜਿਹੜੀ ਹੈ ਗਰਮ ਹੋ ਜਾਂਦੀ ਹੈ। ਚਿੱਟੀ ਫਟਕੜੀ ਕਰਦੀ ਕੀ ਹੈ? ਜਦੋਂ ਇਹਦੀ ਵਰਤੋਂ ਤੁਸੀਂ ਕਰਦੇ ਹੋ ਤਾਂ ਜਿਹੜਾ ਐਲੂਮੀਨੀਅਮ ਹੈ ਇਹ ਇੱਕਦਮ ਉਸੇ ਤੁਰੰਤ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਤੁਹਾਡੀ ਜ਼ਮੀਨ ਦਾ ਪੀਐਚ ਲੈਵਲ ਜਿਹੜਾ ਉਹਨੂੰ ਘਟਾ ਦਿੰਦਾ ਹੈ। ਤੇ ਹੁੰਦਾ ਕੀ ਹੈ ਕਿ ਜਿੰਨੀਆਂ ਵੀ ਪਈਆਂ ਖਾਦਾਂ ਨੇ ਤੁਹਾਡੀ ਜ਼ਮੀਨ ਦੇ ਵਿੱਚ, ਜਿੰਨੀਆਂ ਵੀ ਪਹਿਲਾਂ ਤੁਸੀਂ ਪਾਈਆਂ ਨੇ ਖਾਦਾਂ ਜਾਂ ਕੁਦਰਤੀ ਰੂਪ ਦੇ ਵਿੱਚ ਵੀ ਖਾਦਾਂ ਬਣੀਆਂ ਨੇ ਤੁਹਾਡੀ ਜ਼ਮੀਨ ਦੇ ਵਿੱਚ, ਜਿਹੜੇ ਤੱਤ ਬਣੇ ਨੇ ਉਹ ਤੱਤ ਜਿਹੜੇ ਇੱਕਦਮ ਝੋਨੇ ਨੂੰ ਲੱਗਣੇ ਸ਼ੁਰੂ ਹੋ ਜਾਂਦੇ ਨੇ ਤੇ ਤੁਹਾਡਾ ਝੋਨਾ ਜਿਹੜਾ ਬਿਲਕੁਲ ਉਸੇ ਟਾਈਮ ਰੁਕੀ ਗਰੋਥ ਵੀ ਝੋਨੇ ਦੀ ਚੱਲਣ ਲੱਗ ਪੈਂਦੀ ਏ। ਬਹੁਤ ਸੋਹਣੇ ਤਰੀਕੇ ਦੇ ਨਾਲ ਝੋਨਾ ਜਿਹੜਾ ਤੁਹਾਡਾ ਏ ਉਹ ਗਰੋਥ ਕਰਨੀ ਸ਼ੁਰੂ ਕਰ ਦਿੰਦਾ ਹੈ। ਦੂਸਰੇ ਨੰਬਰ ਤੇ ਜੇਕਰ ਤੁਸੀਂ ਗਲਤੀ ਕੀਤੀ ਹੈ ਕਿ ਡੀਏਪੀ ਝੋਨੇ ਦੇ ਵਿੱਚ ਜਾਂ ਸਿੰਗਲ ਸੁਪਰ ਫਾਸਫੇਟ ਦੀ ਵਰਤੋਂ ਕੀਤੀ ਸੀ ਜਾਂ ਬਾਰਾਂ ਬੱਤੀ ਸੋਲਾਂ ਦੀ ਵਰਤੋਂ ਕੀਤੀ ਸੀ ਜਾਂ ਕਿਸੇ ਵੀ ਐਨ ਪੀ ਕੇ ਦੀ ਵਰਤੋਂ ਕੀਤੀ ਸੀ ਤੇ ਉਹਦੇ ਤੋਂ ਬਾਅਦ ਦੇ ਵਿੱਚ ਤੁਸੀਂ ਜ਼ਿੰਕ ਪਾ ਦਿੱਤੀ ਹੈ ਤੇਤੀ ਪਰਸੈਂਟ ਜਾਂ ਇੱਕੀ ਪਰਸੈਂਟ ਵਾਲੀ ਝੋਨੇ ਦੇ ਵਿੱਚ, ਤਾਂ ਫਿਰ ਤਾਂ ਤੁਹਾਨੂੰ ਲਾਜ਼ਮੀ ਹੀ ਥੋੜ੍ਹੇ ਦਿਨਾਂ ਦੇ ਵਿੱਚ ਜੇਕਰ ਦੋਵਾਂ ਚੀਜ਼ਾਂ ਦੀ ਵਰਤੋਂ ਕੀਤੀ ਹੈ ਤਾਂ ਤੁਹਾਨੂੰ ਚਿੱਟੀ ਫਟਕੜੀ ਝੋਨੇ ਦੇ ਵਿੱਚ ਪਾ ਦੇਣੀ ਚਾਹੀਦੀ ਹੈ, ਜਿਹੜੀ ਤੁਹਾਡੀ ਜ਼ਮੀਨ ਦਾ ਪੀਐਚ ਲੈਵਲ ਵਧਣ ਤੋਂ ਬਚਾਵੇਗੀ। ਜਿਹੜਾ ਕੈਮੀਕਲ ਲੌਕ ਹੋਣਾ ਹੈ ਜ਼ਿੰਕ ਫਾਸਫੋਰਸ ਦਾ, ਉਹ ਲੌਕ ਜਿਹੜਾ ਘਟ ਜਾਊਗਾ, ਓਨਾ ਜ਼ਿਆਦਾ ਤੁਹਾਨੂੰ ਨੁਕਸਾਨ ਵੇਖਣ ਨੂੰ ਨਹੀਂ ਮਿਲੇਗਾ ਤੁਹਾਡੀ ਜ਼ਮੀਨ ਦੇ ਵਿੱਚ, ਤੁਹਾਡੀ ਫਸਲ ਦੇ ਵਿੱਚ, ਜਿੰਨਾ ਜ਼ਿਆਦਾ ਨੁਕਸਾਨ ਤੁਹਾਡਾ ਹੋਣਾ ਸੀ। ਇਹਦੇ ਤੋਂ ਇਲਾਵਾ ਜੇਕਰ ਆਪਾਂ ਇਹਦੇ ਬਾਕੀ ਫਾਇਦਿਆਂ ਦੀ ਗੱਲ ਕਰਦੇ ਹਾਂ ਤਾਂ ਮਿੱਟੀ ਦੇ ਵਿੱਚ, ਪਾਣੀ ਦੇ ਵਿੱਚ ਅਨੇਕ ਤਰ੍ਹਾਂ ਦੇ ਮਾਈਕਰੋ ਕੀਟ ਹੁੰਦੇ ਨੇ ਜਿਹੜੇ ਆਪਾਂ ਨੂੰ ਨੰਗੀ ਅੱਖ ਦੇ ਨਾਲ ਵੀ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦਿਖਾਈ ਨਹੀਂ ਦਿੰਦੇ। ਜਿਹੜੇ ਕੀਟ ਆਪਣੀ ਫਸਲ ਦੇ ਵਾਸਤੇ ਨੁਕਸਾਨਦਾਇਕ ਹੁੰਦੇ ਨੇ, ਉਹਨਾਂ ਕੀਟਾਂ ਦਾ ਖਾਤਮਾ ਕਰਦੀ ਹੈ ਜਿਹੜੀ ਚਿੱਟੀ ਫਟਕੜੀ ਏ। ਇਹਦੇ ਤੋਂ ਇਲਾਵਾ ਜਿਨ੍ਹਾਂ ਜ਼ਮੀਨਾਂ ਦੇ ਵਿੱਚੋਂ ਪਾਣੀ ਨਹੀਂ ਸੁੱਕਦਾ, ਪਾਣੀ ਜ਼ਿਆਦਾ ਖੜ੍ਹਾ ਰਹਿੰਦਾ ਹੈ, ਛੱਪੜ ਦੇ ਨਾਲ ਲੱਗਦੀਆਂ ਨੇ ਕੁਝ ਜ਼ਮੀਨਾਂ ਜਾਂ ਨੀਵੀਆਂ ਜ਼ਮੀਨਾਂ ਨੇ, ਉਹਨਾਂ ਦੇ ਵਿੱਚ ਮੱਛਰ ਦੀ ਦਿੱਕਤ ਆਪਾਂ ਨੂੰ ਆਮ ਵੇਖਣ ਨੂੰ ਮਿਲ ਜਾਂਦੀ ਹੈ, ਜਾਂ ਫਿਰ ਸਾਉਣ ਭਾਦਰੋਂ ਦੇ ਵਿੱਚ ਆਪਾਂ ਨੂੰ ਲਗਭਗ ਸਾਰੀਆਂ ਹੀ ਜ਼ਮੀਨਾਂ ਦੇ ਵਿੱਚ ਮੱਛਰ ਜਿਹੜਾ ਆਮ ਵੇਖਣ ਨੂੰ ਮਿਲ ਜਾਂਦਾ ਹੈ। ਇਹ ਜਿਹੜਾ ਮੱਛਰ ਹੁੰਦਾ ਹੈ ਕਿਉਂਕਿ ਗੰਦੇ ਪਾਣੀ ਦੇ ਉੱਤੇ ਰਹਿੰਦਾ ਹੈ ਤੇ ਇਹਦੇ ਪੈਰਾਂ ਦੇ ਵਿੱਚ ਬਹੁਤ ਸਾਰੀਆਂ ਨੁਕਸਾਨਦਾਇਕ ਫਸਲ ਦੇ ਵਾਸਤੇ ਫੰਗਸਾਂ ਜਿਹੜੀਆਂ ਉਹ ਜਮ੍ਹਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਜਦੋਂ ਪਾਣੀ ਦੇ ਉੱਤੋਂ ਉੱਠ ਕੇ ਆ ਕੇ ਝੋਨੇ ਦੀ ਕੂਲੀ ਫੋਟ ਦੇ ਉੱਤੇ ਮੱਛਰ ਬਹਿੰਦਾ ਹੈ ਤੇ ਉਹ ਜਿਹੜੀਆਂ ਫੰਗਸਾਂ ਨੇ ਉਹਦੇ ਕਾਰਨ ਉਹ ਕੂਲੀ ਫੋਟ ਜਿਹੜੀ ਹੈ ਆਪਣੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹੜੀ ਨਵੀਂ ਫੋਟ ਫੁੱਟਦੀ ਹੈ। ਪਰ ਜੇਕਰ ਤੁਸੀਂ ਚਿੱਟੀ ਫਟਕੜੀ ਦੀ ਵਰਤੋਂ ਕਰਦੇ ਹੋ ਤਾਂ ਤੁਹਾਡੀ ਜਿੰਨੀ ਵੀ ਨਵੀਂ ਫੋਟ ਫੁੱਟੇਗੀ ਉਹ ਬਿਲਕੁਲ ਸਾਫ਼ ਹਰੀ ਭਰੀ ਫੋਟ ਹੋਵੇਗੀ ਤੇ ਮੱਛਰ ਦੀ ਦਿੱਕਤ ਝੋਨੇ ਦੇ ਵਿੱਚ ਤੁਹਾਨੂੰ ਵੇਖਣ ਨੂੰ ਨਹੀਂ ਮਿਲੇਗੀ। ਜੇਕਰ ਤੁਸੀਂ ਬਾਸਮਤੀ ਲਾਈ ਏ, ਉਹਦੇ ਵਿੱਚ ਝੰਡੇ ਰੋਗ ਦੀ ਦਿੱਕਤ ਤੁਹਾਨੂੰ ਦੇਖਣ ਨੂੰ ਮਿਲਦੀ ਏ, ਲੰਮੇ ਬੂਟੇ ਨਿਕਲਦੇ ਨੇ, ਤਾਂ ਉਹਦੇ ਉੱਤੇ ਵੀ ਕਾਰਗਰ ਹੈ ਚਿੱਟੀ ਫਟਕੜੀ ਆਪਣੀ। ਇਹ ਤੁਸੀਂ ਜੇਕਰ ਇਹਦੀ ਵਰਤੋਂ ਕਰਦੇ ਹੋ ਤਾਂ ਇਹਦੇ ਨਾਲ ਜਿਹੜੇ ਤੁਹਾਡੀ ਫਿਊਜੇਰੀਅਮ ਫੰਗਸ ਹੈ ਉਹ ਵੀ ਕੰਟਰੋਲ ਦੇ ਵਿੱਚ ਆਉਂਦੀ ਏ, ਬੂਟੇ ਘੱਟ ਨਿਕਲਦੇ ਨੇ। ਸੋ ਇਹਦੇ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੀ ਆਪਾਂ ਵਰਤੋਂ ਕਿਵੇਂ ਕਰਨੀ ਹੈ। ਦੋਸਤੋ, ਝੋਨੇ ਦੇ ਵਿੱਚ ਚਿੱਟੀ ਫਟਕੜੀ ਦੀ ਵਰਤੋਂ ਤੁਸੀਂ ਦੋ ਤਰੀਕਿਆਂ ਦੇ ਨਾਲ ਕਰ ਸਕਦੇ ਹੋ। ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਜ਼ਿਆਦਾ ਵਧੀਆ ਤਰੀਕਾ ਉਹ ਇਹ ਹੈ ਕਿ ਇਹਨੂੰ ਬਿਲਕੁਲ ਬਰੀਕ ਕਰ ਲਓ ਤੁਸੀਂ।
ਬਰੀਕ ਕਰਕੇ ਯੂਰੀਆ ਦੇ ਵਿੱਚ ਮਿਲਾ ਕੇ ਇਹਦਾ ਛੱਟਾ ਤੁਸੀਂ ਆਪਣੇ ਕਿੱਲੇ ਦੇ ਵਿੱਚ ਦੇ ਦੇਣਾ ਹੈ। ਤੇ ਦੂਸਰੇ ਨੰਬਰ ਤੇ ਜਿਹੜਾ ਤਰੀਕਾ ਹੈ ਉਹ ਮੇਰੀ ਪਸੰਦ ਦਾ ਨਹੀਂਗਾ, ਆਲਸੀਆਂ ਵਾਲਾ ਤਰੀਕਾ ਹੈ। ਉਹ ਇਹ ਹੈ ਕਿ ਇਹਨੂੰ ਤੁਸੀਂ ਨੱਕੇ ਦੇ ਉੱਤੇ ਟਾਕੀ ਦੇ ਵਿੱਚ ਬੰਨ੍ਹ ਕੇ ਰੱਖ ਦੇਣਾ ਹੈ ਤੇ ਪਾਣੀ ਲਾ ਦੇਣਾ ਹੈ। ਪਾਣੀ ਦੇ ਨਾਲ ਖੁਰ ਕੇ ਇਹ ਤੁਹਾਡੀ ਪੂਰੀ ਜ਼ਮੀਨ ਦੇ ਵਿੱਚ ਚਲੀ ਜਾਊਗੀ, ਪਰ ਉਹ ਆਪਾਂ ਨੂੰ ਇੱਕ ਸੈਟਿਸਫੈਕਸ਼ਨ ਨਹੀਂ ਮਿਲਦੀ। ਜੇਕਰ ਆਪਾਂ ਇਹਦਾ ਛੱਟਾ ਕਰਦੇ ਹਾਂ ਤੇ ਉਹ ਆਪਾਂ ਨੂੰ ਜ਼ਿਆਦਾ ਲਾਭ ਵੇਖਣ ਨੂੰ ਮਿਲਦਾ ਹੈ ਉਹਨਾਂ ਜ਼ਮੀਨਾਂ ਦੇ ਵਿੱਚ। ਖਾਸ ਧਿਆਨ ਆਪਾਂ ਇਸ ਗੱਲ ਦਾ ਰੱਖਣਾ ਹੈ ਕਿ ਫਟਕੜੀ ਆਪਾਂ ਚਿੱਟੀ ਹੀ ਲੈਣੀ ਹੈ, ਲਾਲ ਫਟਕੜੀ ਦੀ ਜਾਂ ਕਿਸੇ ਹੋਰ ਫਟਕੜੀ ਦੀ ਵਰਤੋਂ ਆਪਾਂ ਭੁੱਲ ਕੇ ਵੀ ਝੋਨੇ ਦੇ ਵਿੱਚ ਨਹੀਂ ਕਰਨੀ। ਜੇਕਰ ਚਿੱਟੀ ਫਟਕੜੀ ਦੀ ਵਰਤੋਂ ਕਰਦੇ ਹੋ ਤਾਂ ਇੱਕ ਹੋਰ ਜਿਹੜਾ ਸਭ ਤੋਂ ਵੱਡਾ ਆਪਾਂ ਨੂੰ ਫਾਇਦਾ ਵੇਖਣ ਨੂੰ ਮਿਲਦਾ ਹੈ ਕਿ ਤੁਹਾਡੇ ਝੋਨੇ ਦੇ ਵਿੱਚ ਤੁਹਾਨੂੰ ਸੀਥ ਬਲਾਈਟ ਦੀ ਦਿੱਕਤ ਜਿਹੜੀ ਏ ਘੱਟ ਵੇਖਣ ਨੂੰ ਮਿਲੇਗੀ ਜਾਂ ਫਿਰ ਬਿਲਕੁਲ ਹੀ ਨਹੀਂ ਮਿਲੇਗੀ। ਜਿੰਨੀਆਂ ਵੀ ਤੁਹਾਡੀਆਂ ਸੀਥਾਂ ਹੋਣਗੀਆਂ ਝੋਨੇ ਦੀਆਂ, ਨਾਲੀਆਂ ਹੋਣਗੀਆਂ, ਬਿਲਕੁਲ ਵਧੀਆ ਹੋਣਗੀਆਂ। ਤੁਹਾਨੂੰ ਫੰਗੀਸਾਈਡ ਵੀ ਜਿਹੜੇ ਆ ਘੱਟ ਕਰਨੇ ਪੈਣਗੇ ਉਸ ਝੋਨੇ ਦੇ ਉੱਤੇ। ਸੋ ਵੀਡੀਓ ਦੇ ਵਿੱਚ ਇਹੀ ਕੁਝ ਜਾਣਕਾਰੀ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਚੰਗੀ ਲੱਗੇ ਹੋਰ ਕਿਸਾਨਾਂ ਦੇ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਜੀ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।